ਬਸ ਇੰਨਾ ਕੁ workout ਕੀਤਾ, ਘੰਟਾ ਸਵਾ ਘੰਟਾ workout ਹੋਇਆ ਟੋਟਲ ਵਿੱਚ ਰੈਸਟ। ਫਾਸਟ ਵਿੱਚ ਆਪਾਂ ਅੱਧੀ ਆਪਾਂ ਗਾਜਰ ਲਈ ਆ ਤੇ ਚਾਰ ਆਪਾਂ ਆਂਡੇ ਬੋਇਲ ਕੀਤੇ ਆ ਤੇ ਆਪਾਂ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਆਪਣੇ YouTube channel Mr. SAROAY Vlog ਦੇ ਵਿੱਚ ਜੀ। ਆਪਣੇ ਵਲੋਗ ਦਾ ਅੱਜ ਚੌਥਾ ਦਿਨ ਆ ਜੀ। ਸੋ ਪਹਿਲਾਂ ਦੀ ਤਰ੍ਹਾਂ ਮੈਂ ਸਵੇਰੇ ਪੂਰੇ ਅੱਜ 5 ਵਜੇ ਉੱਠ ਗਿਆ ਸੀਗਾ। 5 ਵਜੇ ਉੱਠ ਕੇ ਸਭ ਤੋਂ ਪਹਿਲਾਂ ਮੈਂ ਗਰਮ ਪਾਣੀ ਕੀਤਾ ਪੀਣ ਵਾਸਤੇ। ਗਰਮ ਪਾਣੀ ਕਰਕੇ, ਕਿਉਂਕਿ ਸਵੇਰੇ ਉੱਠਣ ਸਾਰ ਮੈਂ ਗਰਮ ਪਾਣੀ ਪੀਂਦਾ ਹੀ ਪੀਂਦਾ ਵਾਂ, ਚਾਹੇ ਮਤਲਬ ਗਰਮੀ ਹੋਵੇ ਜਾਂ ਫਿਰ ਸਰਦੀ ਹੋਵੇ, ਪਰ ਗਰਮ ਪਾਣੀ ਮੈਂ ਹਮੇਸ਼ਾ ਡੇਲੀ ਸਵੇਰੇ ਉੱਠਣ ਸਾਰ ਬਿਨਾਂ ਬਰੱਸ਼ ਕੀਤੇ ਹੋਏ ਉਹ ਪੀਂਦਾ ਹੀ ਪੀਂਦਾ ਵਾਂ। ਗਰਮ ਪਾਣੀ ਪੀਣ ਤੋਂ ਬਾਅਦ ਮੈਂ ਚੰਗੀ ਤਰ੍ਹਾਂ ਫਰੈਸ਼ ਵਗੈਰਾ ਹੋ ਕੇ, ਨਹਾ ਕੇ ਅਤੇ ਗਰਾਊਂਡ ਦੇ ਵਿੱਚ ਜਾਣ ਵਾਸਤੇ ਮੈਂ ਰੈਡੀ ਹੋ ਗਿਆ। ਅਤੇ ਹੁਣ ਟਾਈਮ ਜਿਹੜਾ ਹੋ ਗਿਆ 5:40 ਹੋ ਗਏ ਆ ਅਤੇ ਮੌਸਮ ਵੀ ਖਰਾਬ ਅੱਜ ਹੈ ਨਾ, ਬਾਰਿਸ਼ ਮਤਲਬ ਵੀ ਹੋਣ ਵਾਲੀ ਆ, ਹਲਕੀ ਹਲਕੀ ਬਾਰਿਸ਼ ਹੋ ਰਹੀ ਆ। ਅਤੇ ਮੈਂ ਬੈਗ 'ਤੇ ਆਪਣਾ ਜਿਹੜਾ ਬੈਗ ਵੀ ਆਪਾਂ ਪ੍ਰੈਕਟਿਸ ਲਈ ਰੈਡੀ ਕਰ ਲਿਆ, ਗਲਵਜ਼ ਵਗੈਰਾ ਸਾਰੇ ਕੁਛ ਜੋ ਵੀ ਪਹਿਲਾਂ ਵਾਲਾ ਸੀਨ ਸੀ, ਜੋ ਕੁਛ ਪਹਿਲਾਂ ਲੈ ਕੇ ਜਾਈਦਾ ਸੀ, ਗਲਵਜ਼, ਬੈਂਡੇਜ, ਪਾਣੀ ਦਾ ਸ਼ੇਕਰ ਅਤੇ ਨਾਲ ਪ੍ਰੋਟੀਨ, ਉਹ ਮੈਂ ਵਿੱਚ ਪਾ ਲਿਆ। ਅਤੇ ਹੁਣ ਮੈਂ ਇੱਕ ਬਲੈਕ ਕੌਫੀ ਬਣਾ ਲਈ ਆ ਅਤੇ ਬਲੈਕ ਕੌਫੀ ਬਣਾ ਕੇ ਅਤੇ ਹੁਣ ਆਪਾਂ ਜਾਵਾਂਗੇ ਗਰਾਊਂਡ ਦੇ ਵਿੱਚ। 6 ਵਜੇ, 6:15 ਵਜੇ ਆਪਣੀ ਪ੍ਰੈਕਟਿਸ ਆ ਜਿਹੜੀ ਸ਼ੁਰੂ ਹੋ ਜਾਣੀ ਹੈ ਜੀ। ਅਤੇ ਅੱਜ ਜਿਹੜਾ ਦਿਨ, ਅੱਜ ਵੀਰਵਾਰ ਦਾ ਦਿਨ ਆ ਅਤੇ ਦੇਖੋ ਅੱਜ ਸਾਡੇ ਕੋਚ ਸਾਹਿਬ ਕੀ ਕਰਵਾਉਂਦੇ ਆ। ਵੈਸੇ ਆਊਟਡੋਰ workout ਅੱਜ ਸਵੇਰੇ fitness ਦਾ, ਅਤੇ ਜਿਸ ਹਿਸਾਬ ਨਾਲ ਮੀਂਹ ਪੈ ਰਿਹਾ ਵਾ ਨਾ, ਮੌਸਮ ਖਰਾਬ ਆ, ਮੈਨੂੰ ਨਹੀਂ ਲੱਗਦਾ ਸ਼ਾਇਦ ਬਾਹਰਲੀ ਗਰਾਊਂਡ ਦੇ ਵਿੱਚ ਜਾਂ ਆਊਟਡੋਰ ਗਰਾਊਂਡ ਦੇ ਵਿੱਚ ਕੋਈ ਵਰਕ ਹੋਊਗਾ ਜਾਂ ਫਿਰ ਅੰਦਰ ਹੀ ਕੋਈ ਮੇਰੇ ਖਿਆਲ 'ਚ ਗਰਾਊਂਡ exercise ਜਾਂ ਕੁਛ ਹੋਏਗਾ। ਦੇਖੋ ਕੋਚ ਸਾਹਿਬ ਜੋ ਵੀ ਕਰਾਉਣਗੇ ਅਸੀਂ ਤੁਹਾਨੂੰ ਦਿਖਾਉਂਦੇ ਰਵਾਂਗੇ। ਸੋ ਆਪਣੇ ਜਿਹੜੇ ਦਿਨ ਦੀ ਸ਼ੁਰੂਆਤ ਜਿਹੜੀ ਆਪਾਂ ਕਰ ਦਿੱਤੀ ਆ। ਸੋ ਪਲੀਜ਼ ਇਸ ਵੀਡੀਓ ਨੂੰ, ਵਲੋਗ ਨੂੰ ਪੂਰਾ ਦੇਖਿਓ। ਇਹਦੇ ਵਿੱਚ ਮੈਂ ਤੁਹਾਨੂੰ ਪ੍ਰੋਪਰਲੀ ਦੱਸਾਂਗਾ ਤੁਸੀਂ weight ਘਟਾਉਣ ਵਾਸਤੇ ਤੁਸੀਂ ਕੀ ਕੀ diet ਲੈਣੀ ਆ, ਕੀ ਤੁਸੀਂ workout ਕਰ ਸਕਦੇ ਹੋ, ਕੀ workout ਨਹੀਂ ਕਰਨਾ। ਸੋ ਦੋਸਤੋ, ਹੁਣ ਆਪਾਂ ਮਿਲਦੇ ਹਾਂ ਗਰਾਊਂਡ ਦੇ ਵਿੱਚ ਜੀ। ਗਰਾਊਂਡ ਦੇ ਵਿੱਚ ਆ ਕੇ ਅਸੀਂ ਸਭ ਤੋਂ ਪਹਿਲਾਂ ਅਸੀਂ ਚੰਗੀ ਤਰ੍ਹਾਂ ਵਾਰਮ ਅਪ ਕੀਤਾ। 15 ਤੋਂ 20 ਮਿੰਟ ਅਸੀਂ ਵਾਰਮ ਅਪ ਕੀਤਾ ਸੀ। 6:20 'ਤੇ ਅਸੀਂ ਪ੍ਰੈਕਟਿਸ ਆਪਣੀ ਜਿਹੜੀ ਉਹ ਸ਼ੁਰੂ ਕਰਤੀ ਸੀਗੀ ਅਤੇ ਸਾਰੀ ਟੀਮ ਨੇ ਰਲ ਕੇ ਵਧੀਆ ਤਰ੍ਹਾਂ ਵਾਰਮ ਅਪ ਕੀਤਾ। ਪਹਿਲਾਂ ਰਨਿੰਗ ਦੇ ਵਿੱਚ ਅਸੀਂ exercise ਕੀਤੀਆਂ, ਫਿਰ ਅਸੀਂ ਸਟੈਂਡਿੰਗ exercise ਕੀਤੀਆਂ ਅਤੇ ਜੰਪਿੰਗ ਵਾਲੀ ਅਸੀਂ exercise ਕੀਤੀਆਂ। ਕਿਉਂਕਿ ਜਦੋਂ ਤੁਸੀਂ ਕੋਈ ਵੀ workout ਕਰਨਾ, ਭਾਵੇਂ ਤੁਸੀਂ ਸਪੀਡ workout ਕਰਨਾ, ਸਟਰੈਂਥ workout ਕਰਨਾ ਵਾ, ਕੁਛ ਵੀ ਤੁਸੀਂ ਕਰਨਾ ਵਾ, ਉਹਦੇ ਲਈ ਨਾ ਤੁਹਾਨੂੰ ਵਾਰਮ ਅਪ ਹੋਣਾ ਬਹੁਤ ਜ਼ਰੂਰੀ ਆ। ਕਿਉਂਕਿ ਜਿੰਨਾ ਵਧੀਆ ਤੁਸੀਂ ਵਾਰਮ ਅਪ ਕੀਤਾ ਹੋਊਗਾ ਨਾ ਤੁਸੀਂ, ਉਨੀ ਵਧੀਆ ਤੁਹਾਡੀ ਪ੍ਰੈਕਟਿਸ ਹੋਊਗੀ ਅਤੇ ਇੰਜਰੀ ਤੋਂ ਤੁਸੀਂ ਬਚੇ ਰਹੋਗੇ ਤੁਸੀਂ। ਸੋ ਇਹ ਤੋਂ ਬਾਅਦ ਜਿਹੜਾ ਸਾਡਾ ਸ਼ਡਿਊਲ ਸੀਗਾ ਉਹ ਸੀਗਾ ਪੌੜੀਆਂ ਦਾ ਸੀਗਾ। 3-3 ਮਿੰਟ ਦੇ ਚਾਰ ਰਾਊਂਡ ਸੀਗੇ ਜਿਹੜੇ ਪੌੜੀਆਂ ਦੇ ਲੱਗਣੇ ਸੀਗੇ ਅਪ ਡਾਊਨ ਦੇ ਵਿੱਚ। ਅਤੇ ਪਹਿਲੇ 2-3 ਰਾਊਂਡ ਸੀਗੇ ਜਿਹੜੇ ਅਸੀਂ ਪੌੜੀਆਂ ਦੇ ਅਪ ਡਾਊਨ ਦੇ ਵਿੱਚ ਲਗਾਏ ਸੀ ਅਸੀਂ, ਹੈ ਨਾ। ਅਤੇ ਚੜ੍ਹਨਾ ਫਾਸਟ ਸੀਗਾ ਪੂਰਾ ਜ਼ੋਰ ਲਾ ਕੇ ਅਤੇ ਜਿਹੜਾ ਉਤਰਨਾ ਸੀ, ਉਤਰਨਾ ਥੋੜ੍ਹਾ ਜਿਹਾ ਸਲੋਅ ਸੀਗਾ।
ਅਸੀਂ 4 ਰਾਊਂਡ ਸੀ ਜਿਹੜੇ ਪੌੜੀਆਂ ਦੇ ਇੱਦਾਂ ਲਾਏ, ਦੋ ਤਿੰਨ ਰਾਊਂਡ ਅਸੀਂ ਮਤਲਬ ਅਪ ਡਾਊਨ ਦੇ ਵਿੱਚ ਲਗਾਏ ਅਤੇ ਜਿਹੜੇ ਐਂਡ ਵਾਲੇ 2 ਰਾਊਂਡ ਸੀਗੇ ਉਹ ਅਸੀਂ ਅਲੱਗ ਵੇਰੀਏਸ਼ਨ ਕੀਤੀ ਸੀਗੀ। ਉਹ ਕਿਵੇਂ ਕੀਤੀ ਸੀ, ਉਹ ਅਸੀਂ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦਿਖਾਵਾਂਗੇ। ਸੋ ਛੋਟੇ ਛੋਟੇ ਕਲਿੱਪ ਮੈਂ ਕੋਸ਼ਿਸ਼ ਕਰਦਾ ਪਿਆ ਤੁਹਾਨੂੰ ਦਿਖਾਉਣ ਦੀ, ਕਿਉਂਕਿ ਅਗਰ ਜੇ ਪੂਰਾ ਅਸੀਂ ਤੁਹਾਨੂੰ ਰਾਊਂਡ ਦਿਖਾਇਆ ਤਾਂ ਜਿਹੜਾ ਵੀਡੀਓ ਉਹ ਬਹੁਤ ਹੀ ਜ਼ਿਆਦਾ ਲੰਬਾ ਹੋ ਜਾਏਗਾ ਜੀ। ਸੋ ਇਸ ਤਰ੍ਹਾਂ ਅਸੀਂ ਵੀਡੀਓ ਸੀ ਅਸੀਂ। ਸੋ ਜਿਹੜਾ ਸਾਡਾ ਜਿਹੜਾ ਟੋਟਲ workout ਸੀਗਾ ਜਿਹੜਾ ਹੈ ਨਾ, ਉਹ 20-25 ਮਿੰਟ ਦਾ workout ਸੀਗਾ। 3 ਮਿੰਟ ਦਾ ਇੱਕ ਰਾਊਂਡ ਸੀਗਾ ਪੌੜੀਆਂ ਦੇ ਉੱਤੇ ਅਤੇ 4 ਰਾਊਂਡ ਇਹ ਸੀਗੇ। ਹੁਣ ਆਹ ਦੇਖ ਲਓ, ਅਸੀਂ ਪਹਿਲਾਂ ਮੀਂਹ ਵਾਲਾ ਮੌਸਮ ਸੀਗਾ ਅਤੇ ਪਹਿਲਾਂ ਸਾਡੀ ਸਲਾਹ ਸੀ ਵੀ ਅਸੀਂ ਹੋਲ ਦੇ ਅੰਦਰ ਅਸੀਂ ਮਤਲਬ ਵੀ ਕਰ ਲਈਏ ਪੌੜੀਆਂ, ਬਟ ਮੀਂਹ ਰੁਕਣ ਕਰਕੇ ਮੀਂਹ ਹਟ ਗਿਆ ਅਤੇ ਮੌਸਮ ਬਹੁਤ ਵਧੀਆ ਸੀ। ਫਿਰ ਅਸੀਂ ਸੋਚਿਆ ਵੀ ਅਸੀਂ ਬਾਹਰ ਹੀ ਪੌੜੀਆਂ ਕਰ ਲੈਂਦੇ ਹਾਂ। ਬਾਅਦ 'ਚੋਂ ਅਸੀਂ ਆਹ ਵੇਰੀਏਸ਼ਨ ਨਾਲ ਅਸੀਂ ਪੌੜੀਆਂ ਕੀਤੀਆਂ ਅਪ ਡਾਊਨ ਅਤੇ ਫਿਰ ਉਸ ਤੋਂ ਬਾਅਦ 3 ਰਾਊਂਡ ਸੀਗੇ ਜਿਹੜੇ ਸਾਡੇ, ਸੋਰੀ 4 ਰਾਊਂਡ ਸੀਗੇ ਜਿਹੜੇ 3-3 ਮਿੰਟ ਦੇ ਅਸੀਂ ਪੰਚਿੰਗ ਬੈਗ ਕੀਤੇ। ਕੋਚ ਸਾਹਿਬ ਕਹਿੰਦੇ ਜਾਂ ਤਾਂ ਤੁਸੀਂ ਫਿਰ ਪੈਡ ਕਰ ਲਓ 4 ਰਾਊਂਡ ਜਾਂ ਫਿਰ ਤੁਸੀਂ ਬੈਕ ਕਰ ਲਓ। ਅਸੀਂ ਸੋਚਿਆ ਵੀ ਬੈਕ ਕਰ ਲੈਂਦੇ ਹਾਂ, ਕਿਉਂਕਿ ਚਲੋ ਬੈਕ ਵੀ ਵਧੀਆ, ਪੈਡ ਅਸੀਂ ਡੇਲੀ ਕਰਦੇ ਹੀ ਸੀਗੇ ਅਤੇ ਬੈਕ ਕਰਨ ਦਾ ਟਾਈਮ ਹੈ ਜਿਹੜਾ ਉਹ ਸਾਨੂੰ ਬਹੁਤ ਥੋੜ੍ਹਾ ਮਿਲਦਾ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੁੰਦੀ ਆ, ਉੱਪਰ ਆ ਨਹੀਂ ਹੁੰਦਾ ਅਤੇ ਅੱਜ ਮੀਂਹ ਪੈਣ ਕਰਕੇ ਮੌਸਮ ਥੋੜ੍ਹਾ ਜਿਹਾ ਵਧੀਆ ਸੀਗਾ। ਸੋ ਅਸੀਂ ਸੋਚਿਆ ਵੀ ਅਸੀਂ ਕਿਉਂ ਨਾ ਅਸੀਂ ਪੰਚਿੰਗ ਬੈਗ ਕਰ ਲਈਏ। ਅਸੀਂ 3-3 ਮਿੰਟ ਦੇ 4 ਰਾਊਂਡ ਆ ਜਿਹੜੇ ਉਹ ਪੰਚਿੰਗ ਬੈਗ ਦੇ ਅਸੀਂ ਉੱਪਰ ਲਗਾਏ ਜੀ।
ਹਾਂਜੀ, ਜਿਹੜਾ ਸਾਡਾ ਪੰਚਿੰਗ ਬੈਗ ਸੀਗਾ ਜਿਹੜਾ 4 ਰਾਊਂਡ ਉਹ ਖਤਮ ਹੋ ਗਿਆ। 3-3 ਮਿੰਟ ਦੇ 4 ਰਾਊਂਡ ਲੱਗਿਆ ਤੇ 1 ਮਿੰਟ ਦੀ ਰੈਸਟ ਸੀ। ਟੋਟਲ ਯਾਨੀ ਕਿ 15 ਮਿੰਟ ਦਾ workout ਸੀ ਨਾ, ਤੇ ਵਧੀਆ ਜ਼ੋਰ ਲੱਗ ਗਿਆ ਨਾ।
ਵਧੀਆ ਜ਼ੋਰ ਲੱਗ ਗਿਆ ਤੇ ਸਾਡਾ ਪੂਰਾ ਜ਼ੋਰ ਲੱਗ ਗਿਆ। ਹੁਣ ਆਪਾਂ ਦੋ ਸ਼ਾਡੋ ਕਰਾਂਗੇ ਤੇ ਬਾਅਦ ਤੋਂ ਕੂਲ ਡਾਊਨ ਕਰਾਂਗੇ।
ਦੋ ਰਾਊਂਡ ਸ਼ੈਡੋ ਬਾਕਸਿੰਗ ਪੇਟ ਦੇ, ਨਹੀਂ ਦੋ ਰਾਊਂਡ ਕਰਾਂਗੇ ਆਪਾਂ ਸ਼ੈਡੋ ਬਾਕਸਿੰਗ ਦੇ 2-2 ਮਿੰਟ ਦੇ, ਤੇ ਉਸ ਤੋਂ ਬਾਅਦ ਫਿਰ ਆਪਾਂ ਲਾਵਾਂਗੇ ਪੇਟ ਦੀਆਂ ਹਨਾ, ਢਿੱਡ ਦੀਆਂ ਟਿਪਸ workout ਕਰਾਂਗੇ ਆਪਾਂ ਲਾਸਟ ਦੇ ਵਿੱਚ। ਹੁਣ ਲਾਉਂਦੇ ਆਪਾਂ ਸ਼ੈਡੋ ਬਾਕਸਿੰਗ ਆ ਜੂਗੀ। ਸ਼ੈਡੋ ਬਾਕਸਿੰਗ ਦੇ 2-2 ਮਿੰਟ ਦੇ ਲਾਵਾਂਗੇ ਆਪਾਂ ਦੋ ਰਾਊਂਡ।
ਪੰਚਿੰਗ ਬੈਗ 'ਤੇ ਪੌੜੀਆਂ ਕਰਨ ਤੋਂ ਬਾਅਦ ਫਿਰ ਅਸੀਂ ਨਾ 2-2 ਮਿੰਟ ਦੇ ਅਸੀਂ 2 ਰਾਊਂਡ ਸ਼ੈਡੋ ਬਾਕਸਿੰਗ ਦੇ ਕੀਤੇ, ਕਿਉਂਕਿ ਸ਼ੈਡੋ ਬਾਕਸਿੰਗ ਕਰਨੀ ਬਹੁਤ ਜ਼ਰੂਰੀ ਆ ਜੇ ਤੁਸੀਂ ਬਾਕਸਿੰਗ ਦੇ ਪਲੇਅਰ ਹੋ ਤਾਂ। ਸ਼ੈਡੋ ਬਾਕਸਿੰਗ ਦਾ ਮਤਲਬ ਵੀ ਸਾਡੀ ਬਾਕਸਿੰਗ ਦੇ ਵਿੱਚ ਬਹੁਤ ਵੱਡਾ ਰੋਲ ਆ। ਸੋ ਇਸ ਕਰਕੇ ਸਾਨੂੰ ਸ਼ੈਡੋ ਬਾਕਸਿੰਗ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਆ। ਇਹਦੇ ਵਿੱਚ ਕੀ ਹੈ ਕਿ ਤੁਹਾਡੇ ਜਿਹੜੇ ਪੰਚ ਵਗੈਰਾ ਉਹ ਸਾਰੇ ਸੈੱਟ ਹੋ ਜਾਂਦੇ ਆ। ਸ਼ੈਡੋ ਬਾਕਸਿੰਗ ਕਰਨ ਤੋਂ ਬਾਅਦ ਫਿਰ ਨਾ ਅਸੀਂ ਪੇਟ ਦੀਆਂ ਐਕਸਰਸਾਈਜ਼ਾਂ ਲਾਈਆਂ ਸੀ। ਟੋਟਲ 4 ਸੈੱਟ ਲਾਏ, 2 ਅਸੀਂ ਅੱਪਰ ਦੇ ਲਾਏ ਅਤੇ 2 ਅਸੀਂ ਲੋਅਰ ਦੇ ਲਾਏ, ਕਿਉਂਕਿ ਸਾਨੂੰ ਦੇਖੋ ਜੇ ਤੁਸੀਂ ਅਗਰ ਬਾਕਸਰ ਹੋ ਤਾਂ ਤੁਹਾਨੂੰ ਪੇਟ ਦੀਆਂ ਐਕਸਰਸਾਈਜ਼ਾਂ ਲਾਉਣੀਆਂ ਬਹੁਤ ਜ਼ਰੂਰੀ ਆ। ਤਾਂ ਅਗਰ ਤੁਹਾਡਾ ਪੇਟ ਸਟਰੋਂਗ ਹੋਏਗਾ ਤੁਸੀਂ ਤਾਂ ਹੀ ਵਧੀਆ ਤੁਸੀਂ ਮਤਲਬ ਵੀ ਪਰਫੋਰਮ ਕਰ ਸਕੋਗੇ, ਕਿਉਂਕਿ ਜਦੋਂ ਤੁਹਾਡੇ ਪੰਚ ਵਗੈਰਾ ਲੱਗਦਾ ਪੇਟ ਦੇ ਵਿੱਚ, ਅੱਪਰ ਕੱਟ ਲੱਗ ਜੇ ਜਾਂ ਫਿਰ ਮਤਲਬ ਵੀ ਥੱਲੇ body ਪੰਚ ਲੱਗ ਜੇ, ਤਾਂ ਉਹਦੇ ਪੰਚ ਨੂੰ ਸਹਾਰਨ ਵਾਸਤੇ ਤੁਹਾਡਾ ਪੇਟ ਆ ਜਿਹੜਾ ਉਹ ਸਟਰੋਂਗ ਹੋਣਾ ਬਹੁਤ ਜ਼ਰੂਰੀ ਹੈ। ਇਸ ਕਰਕੇ ਸਾਨੂੰ ਪੇਟ ਦੀਆਂ ਐਕਸਰਸਾਈਜ਼ਾਂ ਨੇ ਜਿਹੜੀਆਂ ਉਹ ਲਗਾਉਣੀਆਂ ਬਹੁਤ ਜ਼ਰੂਰੀ ਨੇ। ਸੋ ਇਸੇ ਕਰਕੇ ਅਸੀਂ ਮਤਲਬ ਇੱਕ ਤੋਂ 36 ਘੰਟੇ ਬਾਅਦ ਜਾਂ 24 ਘੰਟੇ ਬਾਅਦ ਪੇਟ ਦੀਆਂ ਐਕਸਰਸਾਈਜ਼ਾਂ ਲਗਾਉਂਦੇ ਹੀ ਲਗਾਉਂਦੇ ਹਾਂ। ਅਗਰ ਤੁਸੀਂ ਬਾਕਸਰ ਹੋ ਤਾਂ ਤੁਹਾਡਾ ਜਿਹੜਾ ਪੇਟ ਆ ਉਹ ਕਾਫੀ ਸਟਰੋਂਗ ਹੋਣਾ ਚਾਹੀਦਾ ਵਾ।
ਹਾਂਜੀ, ਜਿਹੜਾ ਆਪਣਾ ਸਵੇਰ ਦਾ workout ਆ ਜਿਹੜਾ ਉਹ ਪ੍ਰੋਪਰਲੀ ਆਪਣਾ ਖਤਮ ਹੋ ਗਿਆ। ਆਪਾਂ ਪਹਿਲਾਂ 4 ਰਾਊਂਡ ਲਾਏ ਆਪਾਂ ਪੌੜੀਆਂ ਦੇ, ਤੇ ਉਹ ਤੋਂ ਬਾਅਦ 4 ਰਾਊਂਡ ਆਪਾਂ ਲਾਏ ਪੰਚਿੰਗ ਬੈਗ ਦੇ, 2 ਰਾਊਂਡ ਆਪਾਂ ਸ਼ੈਡੋ ਬਾਕਸਿੰਗ ਕੀਤੀ ਤੇ ਉਸ ਤੋਂ ਬਾਅਦ ਫਿਰ ਆਪਾਂ ਪੇਟ ਦੀਆਂ exercise ਲਾਈਆਂ। ਬਸ ਇੰਨਾ ਕੀ workout ਕੀਤਾ, ਘੰਟਾ ਸਵਾ ਘੰਟਾ workout ਹੋਇਆ ਟੋਟਲ, ਵਿੱਚ ਰੈਸਟ ਪਾ ਕੇ। ਤੇ ਹੁਣ ਆਪਾਂ ਚੇਂਜ ਵਗੈਰਾ ਕਰ ਲਿਆ, ਕੂਲ ਡਾਊਨ ਕਰ ਲਿਆ ਤੇ ਬਸ ਹੁਣ ਆਪਾਂ ਚੱਲਦੇ ਹਾਂ ਘਰ। ਹੁਣ ਜਾ ਕੇ ਕਰਾਂਗੇ ਆਪਾਂ ਬ੍ਰੇਕਫਾਸਟ। ਸੋ ਹੁਣ ਸ਼ਾਮ ਨੂੰ 5 ਵਜੇ ਗਰਾਊਂਡ ਦੇ ਵਿੱਚ ਆਉਣਾ ਵਾ। ਦੇਖੋ ਅੱਜ ਸ਼ਾਮ ਨੂੰ 5 ਵਜੇ ਜਿਹੜਾ workout ਆ ਸਾਡਾ ਕੀ ਹੁੰਦਾ ਵਾ ਪਤਾ ਨਹੀਂ ਹੈਗਾ। ਵੈਸੇ ਅੱਜ ਵੀਰਵਾਰ ਆ, ਦੇਖੋ ਵੀਰਵਾਰ ਨੂੰ ਵੈਸੇ ਤਾਂ ਸਰਕਲ training ਹੁੰਦੀ ਆ, ਕੀ ਪਤਾ ਕੋਚ ਸਾਹਿਬ ਕੀ ਕਰਵਾ ਦੇਣ, ਉਹਨਾਂ ਦੇ ਮੂਡ 'ਤੇ ਡਿਪੈਂਡ ਆ ਤੇ ਕੀ ਕਰਾਉਣਗੇ। ਜੋ ਕਰਾਉਣਗੇ ਆਪਾਂ ਕਰ ਲੈਣਾ। ਆਪਾਂ workout ਘੰਟਾ ਘੰਟਾ ਸਵਾ ਘੰਟਾ workout ਹੋਊਗਾ। ਬਾਕੀ ਮੌਸਮ 'ਤੇ ਡਿਪੈਂਡ ਕਰਦਾ, ਜੇ ਗਰਮੀ ਬਹੁਤ ਜ਼ਿਆਦਾ ਹੋਈ ਤਾਂ ਹਲਕਾ ਫੁਲਕਾ workout ਹੋਊਗਾ, ਜੇ ਗਰਮੀ ਠੀਕ ਠਾਕ ਹੋਈ ਤਾਂ ਫਿਰ ਵਧੀਆ workout ਹੋਊਗਾ। ਸੋ ਦੋਸਤੋ, ਮਿਲਦੇ ਹਾਂ ਸ਼ਾਮ ਨੂੰ ਗਰਾਊਂਡ ਦੇ ਵਿੱਚ, ਸੋ ਵਲੋਗ ਦੇ ਨਾਲ ਬਣੇ ਰਹੋ ਜੀ।
ਹਾਂਜੀ, ਸਵੇਰ ਦੇ 9 ਵੱਜ ਗਏ ਤੇ ਆਪਣਾ ਬ੍ਰੇਕਫਾਸਟ ਦਾ ਟਾਈਮ ਹੋ ਗਿਆ ਜੀ। ਤੇ ਬ੍ਰੇਕਫਾਸਟ ਵਿੱਚ ਆਪਾਂ ਅੱਧੀ ਆਪਾਂ ਗਾਜਰ ਲਈ ਆ ਤੇ 4 ਆਪਾਂ ਆਂਡੇ ਬੋਇਲ ਕੀਤੇ ਆ, ਤੇ ਆਪਾਂ ਆਂਡੇ ਦਾ ਸਿਰਫ ਵਾਈਟ ਪੋਰਸ਼ਨ ਹੀ ਆਪਾਂ ਰੱਖਿਆ ਤੇ ਨਾਲ ਗ੍ਰੀਨ ਟੀ ਰੱਖੀ ਆ ਤੇ ਨਾਲ ਆਪਾਂ ਇੱਕ ਪੀਸ ਬਰਾਊਨ ਬ੍ਰੈਡ ਦਾ ਰੱਖਿਆ। ਆਪਣਾ ਬ੍ਰੇਕਫਾਸਟ ਦੇ ਵਿੱਚ ਆਹ ਕੁਛ ਅੱਜ ਦੀ ਸਵੇਰ ਦੀ diet ਦੇ ਵਿੱਚ weight ਘਟਾਉਣ ਲਈ ਬਹੁਤ ਵਧੀਆ ਇਹ diet ਹੈ ਜੀ। ਅਗਰ ਤੁਸੀਂ weight ਘਟਾਉਣਾ ਚਾਹੁੰਦੇ ਹੋ ਤਾਂ ਆਹ diet ਨੂੰ ਤੁਸੀਂ ਫੋਲੋ ਕਰ ਸਕਦੇ ਹੋ ਜੀ।
ਹਾਂਜੀ, 2 ਵੱਜ ਗਏ ਜੀ ਤੇ ਆਪਣਾ ਲੰਚ ਦਾ ਟਾਈਮ ਹੋ ਗਿਆ ਜੀ। ਤੇ ਲੰਚ ਦੇ ਵਿੱਚ ਜੀ ਆਪਾਂ ਸਲਾਦ ਲਿਆ ਜੀ, ਇਹ ਦੇਖ ਸਕਦੇ ਹੋ ਤੁਸੀਂ ਚੁਕੰਦਰ ਤੇ ਨਾਲ ਆਪਾਂ ਗਾਜਰ, ਪਿਆਜ਼ ਤੇ ਨਾਲ ਇੱਕ ਟਮਾਟਰ ਲਿਆ ਵਾ, ਤੇ ਨਾਲ ਅੱਜ ਆਪਾਂ ਕੜੀ ਤੇ ਨਾਲ 4 ਬੋਇਲ ਐਗ ਤੇ ਨਾਲ ਆਪਾਂ 20 ਗ੍ਰਾਮ ਆਪਾਂ ਰਾਈਸ ਲਏ ਆ ਜੀ। ਇਹ ਤੁਸੀਂ ਦੇਖ ਸਕਦੇ ਹੋ ਆਪਣੀ ਜਿਹੜਾ ਲੰਚ ਦੇ ਵਿੱਚ ਆਪਣੀ ਜਿਹੜੀ diet ਆ ਇਹ ਹੈ ਜੀ। ਇਹ ਸਾਰੀ diet ਦੇ ਨਾਲ ਆਪਾਂ ਇੱਕ ਕੱਪ ਗ੍ਰੀਨ ਟੀ ਵੀ ਆਪਾਂ ਇੱਕ ਕੱਪ ਐਡ ਕੀਤਾ। ਸਾਰਾ ਲੰਚ ਕਰਨ ਤੋਂ ਬਾਅਦ ਆਪਾਂ ਗ੍ਰੀਨ ਟੀ ਪੀਵਾਂਗੇ ਜੀ।
ਗੁੱਡ ਈਵਨਿੰਗ ਜੀ ਸਾਰਿਆਂ ਨੂੰ। ਸੋ ਅੱਜ ਆਪਣੇ ਵਲੋਗ ਦਾ ਚੌਥਾ ਦਿਨ ਆ ਤੇ ਸ਼ਾਮ ਦਾ ਸੈਸ਼ਨ ਆ ਜੀ, ਤੇ ਸ਼ਾਮ ਦੇ ਜਿਹੜੇ 4:30 ਵੱਜ ਚੁੱਕੇ ਆ ਤੇ ਆਪਾਂ ਗਰਾਊਂਡ ਦੇ ਵਿੱਚ ਜਾਣ ਲਈ ਆਪਾਂ ਤਿਆਰ ਹੋ ਚੁੱਕੇ ਆ ਤੇ ਆਪਾਂ ਸਾਰਾ ਕੁਝ ਰੈਡੀ ਕਰ ਲਿਆ। ਬੈਗ ਦੇ ਵਿੱਚ ਗਲਵਜ਼, ਬੈਂਡੇਜ ਵਗੈਰਾ, ਪਾਣੀ ਦਾ ਸ਼ੇਕਰ, ਪ੍ਰੋਟੀਨ ਵਗੈਰਾ ਸਾਰਾ ਕੁਝ ਆਪਾਂ ਪਾ ਲਿਆ ਵਾ ਤੇ ਬਲੈਕ ਕੌਫੀ ਆਪਾਂ ਬਣਾ ਕੇ ਰੱਖ ਲਈ। ਆਪਾਂ ਹੁਣ ਪੀ ਕੇ ਗਰਾਊਂਡ ਦੇ ਵਿੱਚ ਚਲੇ ਜਾਣਾ। ਹਲਕੀ ਹਲਕੀ ਬਾਰਿਸ਼ ਵੀ ਆ ਜਿਹੜੀ ਹੋ ਰਹੀ ਹੈ ਉਹ, ਤੇ ਕੋਚ ਸਾਹਿਬ ਪਤਾ ਨਹੀਂ ਸਾਨੂੰ ਅੱਜ ਸ਼ਾਮ ਨੂੰ ਕੀ ਕਰਾਉਣਗੇ। ਵੈਸੇ ਅੱਜ ਵੀਰਵਾਰ ਆ, ਵੈਸੇ ਤਾਂ ਸਰਕਲ training ਬਣਦੀ ਆ। ਵੈਸੇ ਦੇਖੋ ਸਾਡੇ ਕੋਚ ਸਾਹਿਬ ਜਿਹੜੇ ਅੱਜ ਕੀ ਕਰਾਉਣਗੇ। ਸੋ ਦੋਸਤੋ, ਵਲੋਗ ਦੇ ਨਾਲ ਬਣੇ ਰਹੋ। ਸੋ ਗਰਾਊਂਡ ਦੇ ਵਿੱਚ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਕਿ ਜਿਹੜਾ ਸਾਡਾ ਗਰਾਊਂਡ ਦਾ ਟਾਈਮ ਆ, ਜਿਹੜਾ ਸਾਡਾ ਉਹ ਗਰਾਊਂਡ ਦਾ ਦਿਨ ਆ, ਉਹ ਕਿਵੇਂ ਦਾ ਨਿਕਲਿਆ। ਸੋ ਦੋਸਤੋ, ਵਲੋਗ ਦੇ ਨਾਲ ਬਣੇ ਰਹੋ ਜੀ। ਅਗਰ ਤੁਹਾਨੂੰ ਸਾਡੀ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗਦੀ ਹੈ ਜਾਂ ਸਾਡਾ ਛੋਟਾ ਜਿਹਾ ਵਲੋਗ ਵਧੀਆ ਲੱਗਦਾ, ਪਲੀਜ਼ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਆਓ ਦੋਸਤੋ, ਹੁਣ ਮਿਲਦੇ ਆਪਾਂ ਗਰਾਊਂਡ ਦੇ ਵਿੱਚ।
ਅੱਜ ਸ਼ਾਮ ਨੂੰ ਜਿਹੜੀ ਹਲਕੀ ਹਲਕੀ ਬਾਰਿਸ਼ ਹੋ ਰਹੀ ਸੀ ਤੇ ਸੋ ਅਸੀਂ ਫਿਰ ਅੰਦਰ ਹਾਲ ਦੇ ਵਿੱਚ ਹੀ workout ਕਰਨਾ ਸੋਚਿਆ ਤੇ ਉਹਦੇ ਲਈ ਅਸੀਂ ਪਹਿਲਾਂ 3-3 ਮਿੰਟ ਦੇ ਅਸੀਂ 6 ਰਾਊਂਡ ਜਿਹੜੇ ਅਸੀਂ ਪੰਚਿੰਗ ਪੈਡ ਆਪਸ ਦੇ ਵਿੱਚ ਕੀਤੇ। ਮੇਰੇ ਤੇ ਇੱਕ ਵੀਰ ਨੇ 3 ਰਾਊਂਡ ਮੈਨੂੰ ਪੈਡ ਕਰਾਏ ਤੇ 3 ਰਾਊਂਡ ਮੈਂ ਉਹਨੂੰ ਪੈਡ ਕਰਾਏ। ਅਸੀਂ ਦੋਵਾਂ ਨੇ ਪੈਡ ਅੱਜ ਕਰ ਲਏ ਸੀਗਾ, ਦੋਨੇ ਜਣੇ ਆਪਸ ਦੇ ਵਿੱਚ ਕਰ ਲੈਣਾ। ਬਾਕੀ ਜਿਹੜੇ ਸਾਡੀ ਟੀਮ ਦੇ ਮੈਂਬਰ ਸੀਗੇ, ਉਹਨਾਂ ਨੇ ਸਾਰਿਆਂ ਨੇ
ਮਤਲਬ ਵੀ ਗੇਮ ਲਾ ਲਈ ਉਹਨਾਂ ਨੇ, ਬਾਸਕਟਬਾਲ ਲਗਾ ਲਈ। ਫਿਰ ਉਸ ਤੋਂ ਬਾਅਦ ਮੈਂ 3-3 ਮਿੰਟ ਦੇ 4 ਰਾਊਂਡ ਮੈਂ ਸਕੀਪਿੰਗ ਰੋਪ ਕੀਤੀ, ਕਿਉਂਕਿ ਅੱਜ ਵੀਰਵਾਰ ਸੀ, ਉਹਦਾ ਸਰਕਲ training ਦੇ ਵਿੱਚ ਵੀ ਸਕੀਪਿੰਗ ਰੋਪ ਹੁੰਦੀ ਆ। ਵੈਸੇ ਮੈਂ ਸੋਚਿਆ ਵੀ ਚਲੋ ਮੈਂ ਆਪ ਹੀ ਇਕੱਲਾ ਹੀ ਮੈਂ ਕਰ ਲੈਣਾ ਸਕੀਪਿੰਗ ਰੋਪ, ਅਤੇ ਮੈਂ 3-3 ਮਿੰਟ ਦੇ ਮੈਂ 4 ਰਾਊਂਡ ਸਕੀਪਿੰਗ ਰੋਪ ਕੀਤੀ। ਸਕੀਪਿੰਗ ਰੋਪ ਦੇ ਬਹੁਤ ਜ਼ਿਆਦਾ ਬੈਨੀਫਿਟ ਆ ਨਾ। ਇੱਕ ਤਾਂ ਚਲੋ ਤੁਸੀਂ ਫਿੱਟ ਤਾਂ ਤੁਸੀਂ ਹੁੰਦੇ ਹੀ ਹੁੰਦੇ ਹੋ, ਇੱਕ ਤਾਂ ਇਹਦੇ ਨਾਲ ਜਿਹੜਾ body weight ਆ ਤੁਹਾਡਾ ਨਾ, body weight ਘਟਾਉਣ ਦੇ ਵਿੱਚ ਵੀ ਜਿਹੜੀ ਸਕੀਪਿੰਗ ਰੋਪ ਆ ਤੁਹਾਡੀ ਬਹੁਤ ਜ਼ਿਆਦਾ ਹੈਲਪ ਕਰਦੀ ਆ। ਸੋ ਅਗਰ ਤੁਹਾਨੂੰ ਟਾਈਮ ਮਿਲਦਾ ਤਾਂ ਸਵੇਰੇ ਹੈ ਨਾ, ਸਵੇਰੇ ਵੀ ਤੁਸੀਂ ਇਹ ਸਕੀਪਿੰਗ ਰੋਪ ਦਾ workout ਤੁਸੀਂ ਕਰ ਸਕਦੇ ਹੋ ਜੀ।
ਹਾਂਜੀ, ਜਿਹੜਾ ਅੱਜ ਆਪਣਾ ਸ਼ਾਮ ਦਾ workout ਸੀਗਾ ਹਨਾ, ਆਪਾਂ 5:30 5:45 ਵਜੇ ਸ਼ੁਰੂ ਕੀਤਾ ਸੀ, ਕਿਉਂਕਿ ਬਾਰਿਸ਼ ਹੋਣ ਲੱਗੀ ਸੀਗੀ ਤੇ ਬਾਹਰ ਵੀ ਨਹੀਂ workout ਕੀਤਾ ਗਿਆ, ਤੇ ਆਪਾਂ ਹਾਲ ਦੇ ਅੰਦਰ ਆਪਾਂ workout ਕੀਤਾ। ਸਭ ਤੋਂ ਪਹਿਲਾਂ ਆਪਾਂ ਵਾਰਮ ਅਪ ਕੀਤਾ। ਵਾਰਮ ਅਪ ਕਰਨ ਤੋਂ ਬਾਅਦ ਫਿਰ ਆਪਾਂ 6 ਰਾਊਂਡ ਪੰਚਿੰਗ ਪੈਡ ਲਗਾਏ। ਹਰ ਇੱਕ ਰਾਊਂਡ ਸੀ ਜਿਹੜਾ ਆਪਣਾ 3 ਮਿੰਟ ਦਾ ਸੀ, ਯਾਨੀ ਕਿ ਟੋਟਲ ਆਪਣੇ 6 ਤੀਹ 18, 18 ਮਿੰਟ ਦਾ ਉਹ workout ਹੋ ਗਿਆ, ਯਾਨੀ ਕਿ 25-26 ਮਿੰਟ ਦਾ ਹੋ ਗਿਆ, ਵਿੱਚ 1 ਮਿੰਟ ਦੀ ਰੈਸਟ ਵੀ ਸੀ। ਤੇ ਫਿਰ ਉਸ ਤੋਂ ਬਾਅਦ ਮੈਂ 3-3 ਮਿੰਟ ਦੇ 4 ਰਾਊਂਡ, 3-3 ਮਿੰਟ ਦੇ 4 ਰਾਊਂਡ ਮੈਂ ਸਕੀਪਿੰਗ ਰੋਪ ਕੀਤੀ ਤੇ 3.25 ਮਿੰਟ ਦਾ ਰਾਊਂਡ ਸੀਗਾ, 45 ਸੈਕਿੰਡ ਦੀ ਰੈਸਟ ਸੀ। ਤੇ ਹੁਣ ਮੈਂ 15 ਤੋਂ 20 ਮਿੰਟ ਮੈਂ ਟ੍ਰੈਡਮਿਲ ਦੇ ਉੱਤੇ ਮੈਂ ਵੋਕ ਕਰਾਂਗਾ ਹਲਕੀ ਹਲਕੀ ਜੀ, ਤੇ ਉਸ ਤੋਂ ਬਾਅਦ ਮੈਂ ਕੂਲ ਡਾਊਨ ਕਰਾਂਗਾ, ਤੇ ਇਸ ਤੋਂ ਬਾਅਦ ਆਪਣਾ ਜਿਹੜਾ workout ਆ ਉਹ ਅੱਜ ਦਾ ਆਪਣਾ ਸ਼ਾਮ ਦਾ ਖਤਮ ਹੋ ਜਾਏਗਾ ਜੀ। ਸੋ ਦੋਸਤੋ, ਜਿਹੜਾ ਆਪਣਾ ਸ਼ਾਮ ਦਾ workout ਸੀਗਾ, ਇਹ ਅੱਜ ਦਾ ਆਪਣਾ ਸ਼ਾਮ ਦਾ workout ਰਹੇਗਾ, ਤੇ ਰਾਤ ਨੂੰ ਜਿਹੜੀ ਆਪਣੀ diet ਆ ਉਹ ਤੁਹਾਨੂੰ ਮੈਂ ਅੱਗੇ ਵੀਡੀਓ ਦੇ ਵਿੱਚ ਦੱਸ ਦਾਂਗਾ। ਸੋ ਵਲੋਗ ਦੇ ਨਾਲ ਬਣੇ ਰਹੋ ਜੀ। ਹਾਂਜੀ, ਜਿਹੜਾ ਜ਼ਿਆਦਾ ਆਪਣਾ ਸ਼ਾਮ ਦਾ workout ਹੈ ਜੀ ਜਿਹੜਾ ਉਹ ਖਤਮ ਹੋ ਗਿਆ ਜੀ ਆਪਣਾ। ਪਹਿਲਾਂ ਆਪਾਂ ਵਾਰਮ ਅਪ ਕੀਤਾ ਜੀ, ਵਾਰਮ ਅਪ ਤੋਂ ਬਾਅਦ ਆਪਾਂ ਪੰਚਿੰਗ ਪੈਡ ਕੀਤੇ ਸੀ, ਫਿਰ ਸਕੀਪਿੰਗ ਰੋਪ ਕੀਤੀ ਸੀ, ਤੇ ਉਸ ਤੋਂ ਬਾਅਦ 20-21 ਮਿੰਟ ਮੈਂ ਟ੍ਰੈਡਮਿਲ ਦੇ ਉੱਤੇ ਮੈਂ ਵੋਕ ਕੀਤੀ, ਤੇ ਉਸ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਕੂਲ ਡਾਊਨ ਕੀਤਾ, ਸਟ੍ਰੈਚਿੰਗ ਵਗੈਰਾ ਕੀਤੀ। ਤੇ ਸਰੀਰ ਦਾ ਜਿਹੜਾ body ਬਹੁਤ ਜ਼ਿਆਦਾ ਪੇਨ ਹੁੰਦੀ ਪਈ ਆ ਹੈ ਨਾ, ਇਕੱਲਾ ਇਕੱਲਾ muscle ਦੁਖਦਾ ਪਿਆ, ਕਿਉਂਕਿ ਲੱਤਾਂ ਦਾ ਬਹੁਤ ਜ਼ਿਆਦਾ ਜ਼ੋਰ ਲੱਗਦਾ ਪਿਆ ਵਾ, ਤੇ ਲੱਤਾਂ ਨੇ ਜਿਹੜੀਆਂ ਬਹੁਤ ਹੀ ਜ਼ਿਆਦਾ ਦਰਦ ਕਰਦੇ ਪਏ ਨੇ। ਹੁਣ ਦਿਲ ਕਰਦਾ ਵੀ ਜਾ ਕੇ ਨਾ ਠੰਡੇ ਜਿਹੇ ਪਾਣੀ ਦੇ ਵਿੱਚ ਨਹਾ ਕੇ ਤੇ ਬਸ ਜਾ ਕੇ ਸੋ ਜਾਈਏ। ਤੇ ਪ੍ਰੋਟੀਨ ਸ਼ੇਕ ਆ ਜਿਹੜਾ ਆਪਾਂ ਥੋੜ੍ਹਾ ਜਿਹਾ ਪ੍ਰੋਟੀਨ ਆਪਾਂ ਘੋਲ ਲਿਆ ਵਾ, ਵੇ ਆਈਸੋਲੇਟ ਪ੍ਰੋਟੀਨ, ਇਹ ਪੀ ਕੇ ਤੇ ਫਿਰ ਆਪਾਂ ਜਾਵਾਂਗੇ ਘਰੇ, ਫਿਰ ਡਿਨਰ ਦੀ ਤਿਆਰੀ ਕਰਾਂਗੇ। ਅੱਜ ਆਪਣੀ body ਦੀ ਜਿਹੜੀ ਅੱਜ ਦੀ ਕੰਡੀਸ਼ਨ ਆ ਤੁਸੀਂ ਦੇਖ ਸਕਦੇ ਹੋ, ਇਹ ਆਪਣੀ ਅੱਜ ਦੀ body ਦੀ ਕੰਡੀਸ਼ਨ ਆ। ਅੱਜ ਆਪਣਾ ਵਲੋਗ ਨੂੰ ਚੌਥਾ ਦਿਨ ਆਪਣਾ, ਤੇ ਅਜੇ ਤੱਕ ਆਪਾਂ ਕੋਈ ਮਤਲਬ ਸ਼ੂਗਰ ਜਾਂ ਓਇਲੀ ਚੀਜ਼ ਨਹੀਂ ਖਾਧੀ ਹੈਗੀ। ਤੇ ਆਹ ਤੁਸੀਂ ਦੇਖ ਸਕਦੇ ਹੋ body ਦੀ ਆਹ ਕੰਡੀਸ਼ਨ ਆ, ਤੇ ਤੁਸੀਂ ਦੇਖੋ ਮਹੀਨੇ ਬਾਅਦ ਕਿੰਨਾ ਫਰਕ ਪੈਂਦਾ ਜੀ। ਸੋ ਦੋਸਤੋ, ਮਿਲਦੇ ਹਾਂ ਅਗਲੇ ਵਲੋਗ ਦੇ ਵਿੱਚ, ਸੋ ਵਲੋਗ ਦੇ ਨਾਲ ਬਣੇ ਰਹੋ ਜੀ।
ਹਾਂਜੀ, ਰਾਤ ਦੇ 9 ਵੱਜ ਗਿਆ ਜੀ, ਤੇ ਆਪਣਾ ਜਿਹੜਾ ਡਿਨਰ ਆ ਜੀ, ਡਿਨਰ ਦੇ ਵਿੱਚ ਆਪਾਂ ਲਈਏ ਇੱਕ ਕੌਲੀ ਦਾਲ, ਤੇ ਨਾਲ ਆਪਾਂ ਲਏ ਆ 4 ਉਬਲੇ ਹੋਏ ਆਂਡੇ ਬੋਇਲ, ਯੈਲੋ ਪਾਰਟ ਆਪਾਂ ਇਹਦਾ ਕੱਢਤਾ, ਤੇ ਨਾਲ ਆਪਾਂ ਇੱਕ ਪਲੇਟ ਸਲਾਦ ਲਈ ਆ, ਫੁੱਲ ਪਲੇਟ, ਜਿਹਦੇ ਸਲਾਦ ਦੇ ਵਿੱਚ ਹੈਗੇ ਨੇ ਪਿਆਜ਼, ਇਹ ਗਾਜਰ ਤੇ ਨਾਲ ਹੈਗੇ ਆ ਖੀਰੇ। ਇਹ ਆਪਣਾ ਅੱਜ ਦਾ ਰਾਤ ਦਾ ਜਿਹੜਾ ਡਿਨਰ ਹੈ ਜੀ, ਇਹ ਆਪਾਂ ਬਸ ਆਪਣਾ weight ਘਟਾਉਣ ਵਾਸਤੇ ਆਪਾਂ ਅੱਜ ਇੰਨਾ ਹੀ ਡਿਨਰ ਕਰਾਂਗੇ ਜੀ। ਸੋ ਅਗਰ ਤੁਸੀਂ ਵੀ weight ਘਟਾ ਰਹੇ ਹੋ ਤਾਂ ਤੁਸੀਂ ਇਸ diet ਨੂੰ ਫੋਲੋ ਕਰ ਸਕਦੇ ਹੋ ਜਿਹੜੀ ਮੈਂ ਤੁਹਾਨੂੰ ਹਰ ਰੋਜ਼ ਦੱਸਦਾ ਵਾਂ। ਸੋ ਦੋਸਤੋ, ਅੱਜ ਦੇ ਵਲੋਗ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰਾ ਵਲੋਗ ਵਧੀਆ ਲੱਗਾ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਗੁੱਡ ਨਾਈਟ।